ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਪੰਜ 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 ਸੱਤ ਨੌਂ ਜ਼ੀਰੋ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਸ਼ੂ ਮੰਡੀ ਧਨੌਲਾ ਗਿਆਰਾਂ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ ਤੋਂ ਲਾਈਵ ਕਵਰ ਕਰਕੇ ਦਿਖਾ ਰਹੇ ਹਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ 'ਚ ਮੱਝਾਂ, ਗਾਵਾਂ, ਝੋਟੀਆਂ, ਬਹਿੜਾਂ ਆਉਂਦੀਆਂ ਨੇ ਤਾਂ ਵੀਰਾਂ ਨਾਲ ਕੰਟੈਕਟ ਕਰਕੇ ਵੀਰਾਂ ਦੇ ਘਰੇ ਦੋ ਟਾਈਮ ਚਵਾਈ ਕਰਕੇ ਖਰੀਦਦਾਰੀ ਕਰ ਸਕਦੇ ਹੋ। ਜੇ ਕਿਸੇ ਨੇ ਵੀਰ ਨੇ ਮੰਡੀ ਤੇ ਵਿਜ਼ਿਟ ਕਰਨਾ ਤਾਂ ਸੌਦੇ ਸ਼ਾਮ ਤਾਈਂ ਚੱਲਣਗੇ, ਮੰਡੀ ਤੇ ਵੀ ਵਿਜ਼ਿਟ ਕਰ ਸਕਦਾ ਗਾ। ਬਈ ਆ ਮੱਝ ਆਪਣੀ ਆ ਜੀ? ਕਿਹੜਾ ਪਿੰਡ ਆ ਜੀ? ਲਓ ਦਿਖਾਉਣੇ ਆ ਦੋਸਤੋ, ਚੰਗੇ ਚੰਗੇ ਪਸ਼ੂਆਂ ਦੀ ਲੈ ਕੇ ਦਿੰਦੇ ਆ ਤੁਹਾਨੂੰ ਡਿਟੇਲ। ਜੇ ਕਿਸੇ ਮੇਰੇ ਵੀਰ ਦੀ। ਬਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਜੀ ਆਪਣਾ?
ਆਪਣਾ ਮੌੜ ਆ ਜੀ।
ਆ ਮੱਝ ਆਪਣੀ ਆ ਜੀ?
ਹਾਂਜੀ।
ਇਹ ਸੂਣ ਵਾਲੀ ਕਿ ਸੂਈ ਹੋਈ ਹੈ?
ਸੂਣ ਵਾਲੀ ਹੈ।
ਕਿੰਨਵਾਂ ਸੂਆ ਸੂ ਰਹੀ ਹੈ ਜੀ?
ਇਹ ਤੀਜਾ ਸੂਆ ਸੂਈ।
ਤੀਜਾ ਸੂਆ। ਵੀਰੇ ਖੋਲ ਕੇ ਦਵਾਈ ਕਿਹੜਾ। ਕਿੰਨਾ ਕੁ ਦੁੱਧ ਦਿੱਤਾ ਦੂਜੇ ਸੂਏ ਬਾਈ?
ਦੂਜੇ ਸੂਏ ਅਠਾਰਾਂ ਲੀਟਰ ਦੁੱਧ ਦਿੱਤਾ ਜੀ।
ਦੂਜੇ ਸੂਏ ਕਿੰਨਾ ਦੁੱਧ ਦਿੱਤਾ?
ਅਠਾਰਾਂ ਲੀਟਰ।
ਅਠਾਰਾਂ ਕਿਲੋ। ਤੇ ਹੁਣ ਸੂਣ ਦਾ ਕਿੰਨਾ ਸਮਾਂ ਬਾਕੀ ਹੈ?
ਦਸ ਦਿਨ ਲੈਂਦੀ ਹੈ।
ਦਸ ਦਿਨ ਦੋਸਤੋ ਸੂਣ 'ਚ ਸਮਾਂ ਬਾਕੀ ਹੈਗਾ। ਚੰਗੀ ਮੱਝ ਹੈ, ਚੰਗਾ ਬਾਡੀ weight ਆ, ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਮਾ ਥਣ ਲੱਗਿਆ ਮੁੱਠੀ ਵਾਲਾ, ਤੇ ਚਵਾਈ ਦੀ ਪੋਲੀ ਹੈ ਹਨਾ ਵੀਰੇ? ਪਿੰਡੋਂ ਹੀ ਲਈ ਆਪਣੇ ਕਿ ਲਾਮੋਂ ਲਈ ਹੈ?
ਪਿੰਡ ਦੀ ਹੈ ਜੀ, ਪਿੰਡ।
ਪਿੰਡ ਦੀ ਮੱਝ ਆ ਦੋਸਤੋ, ਵੀਰ ਕਹਿੰਦਾ ਆਪਣੇ ਪਿੰਡੋਂ ਹੀ ਖਰੀਦਦਾਰੀ ਕੀਤੀ ਹੈ। ਪਿੰਡ ਕਿਹੜਾ ਆਪਣਾ?
ਮੌੜ ਨਾਭਾ ਜੀ।
ਪਿੰਡ ਮੌੜ ਨਾਭਾ। ਤੇ ਮੋਬਾਈਲ ਨੰਬਰ ਆ
ਇਕਾਨਵੇਂ ਇੱਕ ਸਤੱਤਰ ਸਤਾਰਾਂ ਛੇ ਚੁਰਾਸੀ।
ਚੁਰਾਨਵੇਂ ਇੱਕ ਸੌ ਸਤੱਤਰ ਸਤਾਰਾਂ ਛੇ ਚੁਰਾਸੀ।
ਸਤਾਰਾਂ ਛੇ ਚੁਰਾਸੀ।
ਡਿਮਾਂਡ ਲੈਣ ਦੇਣ ਵਾਲੀ ਕੀ ਹੋਊਗੀ ਬਈ?
ਮੁੱਲ ਇਹਦਾ ਦੋ ਲੱਖ ਕਰਦੇ ਆ।
ਮੁੱਲ ਇਹਦਾ ਦੋ ਲੱਖ ਤੇ ਲੈਣ ਦੇਣ ਵਾਲਾ ਜਮਾ ਹਾਂ ਨਾ ਇੱਕ ਲੱਖ ਤੇ ਦੋਸਤੋ ਨੱਬੇ ਹਜ਼ਾਰ ਦੀ ਵੀਰ ਕਹਿੰਦਾ ਮੱਝ ਦੇ ਦਿਆਂਗੇ।
ਨੱਬੇ ਦੀ ਦੇ ਦਿਆਂਗੇ।
ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਹੈ, ਚੰਗਾ ਬੋਡੀ weight ਹੈ। ਜੇ ਕੋਈ ਵੀਰ ਚੰਗੀ ਸਾਂਭ ਲੂਗਾ, ਸਤਾਰਾਂ ਅਠਾਰਾਂ ਕਿਲੋ ਦੁੱਧ ਮੱਝ ਨੇ ਐਤਕੀ ਵੀ ਪਾ ਦੇਣਾ, ਕਿਉਂਕਿ ਮੂਹਰੇ ਮਾਂਗਰ ਦਾ ਹਵਾਨਾ, ਚੰਗੀ ਹੁੰਦਲ ਮੈਂ ਆ, ਸਮੀ ਪਲੀ। ਤੇ ਆ ਬੈੜ ਵੀ ਆਪਣੀ ਆ ਬਈ?
ਹਾਂਜੀ।
ਇਹ ਕਿਹ ਦਿਨਾਂ ਦੀ ਸੂਈ ਹੈ?
ਇਹਨੂੰ ਅੱਜ ਹੋ ਗਏ ਦਸ ਦਿਨ।
ਦਸ ਦਿਨ ਜੀ।
ਇਹ ਦਸ ਦਿਨ ਹੋ ਗਏ ਸੂਈ ਨੂੰ।
ਆ ਜਾ ਉਰੇ ਹੋ ਜਾ ਫਿਰ ਹੁਣ ਤੂੰ ਹੀ।
ਦਸ ਦਿਨ ਸੂਈ ਨੂੰ ਹੋ ਗਏ ਤੇ ਦੁੱਧ ਹਾਜ਼ਰ ਕਿੰਨਾ ਹੁਣ?
ਦੁੱਧ ਵੀਹ ਕਿਲੋ ਆ ਜੀ।
ਦੁੱਧ ਵੀਹ ਕਿਲੋ ਹੈ। ਤੇ ਚੋਣ ਚਾਣ ਨੂੰ ਸੀਲ ਹੈ?
ਠੰਡੀ ਹੈ ਜੀ।
ਚਵਾਈ ਦੀ ਪੋਲੀ ਹੈ। ਤੇ ਡਿਮਾਂਡ ਕੀ ਕੀਤੀ ਇਹਦੀ?
ਇਹਦਾ ਪਝੱਤਰ ਹਜ਼ਾਰ ਮੁੱਲ।
ਪਝੱਤਰ ਹਜ਼ਾਰ ਡਿਮਾਂਡ। ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ।
ਚੁਰਾਨਵੇਂ ਇੱਕ ਸਤੱਤਰ ਸਤਾਰਾਂ ਛੇ ਚੁਰਾਸੀ।
ਚੁਰਾਨਵੇਂ ਇੱਕ ਸੌ ਸਤੱਤਰ ਸਤਾਰਾਂ ਸਤਾਰਾਂ ਛੇ ਚੁਰਾਸੀ।
ਛੇ ਚੁਰਾਸੀ।
ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ।
ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ ਜੀ।
ਤੇ ਦੁੱਧ ਚੋਣ ਵਾਲਾ ਹੁਣ ਹਾਜ਼ਰ ਕਿੰਨਾ ਇਹਦੇ ਥੱਲੇ?
ਹੁਣ ਵੀਹ ਕਿਲੋ ਦੁੱਧ ਹੈ ਜੀ ਤਿਆਰ।
ਵੀਹ ਕਿਲੋ ਹਾਜ਼ਰ ਹੈ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਚਵਾ ਕੇ ਦੇ ਦਾਂਗੇ ਆਪਾਂ ਘਰੇ?
ਚਵਾ ਕੇ।
ਦੋਸਤੋ, ਜੇ ਕਿਸੇ ਵੀਰ ਨਾਲ ਵੀਰ ਕਹਿੰਦਾ ਵੀ ਸੌਦਾ ਹੁੰਦਾ ਪੈਂਹਠ ਦੇ ਘਰਾਂ 'ਚ ਹੋ ਜੂ ਵੀਰੇ?
ਬਸ ਮਾਨਤਾਨ ਕਰ ਦਿਆਂਗੇ ਉਹ 'ਚੋਂ।
ਸੱਤਰ ਚੋਂ ਕਿ ਪਝੱਤਰ ਚੋਂ?
ਪਝੱਤਰ ਚੋਂ ਮਾਨ।
ਪਝੱਤਰ ਚੋਂ ਦੋਸਤੋ ਮਾਨਤਾਨ ਕਰ ਦਾਂਗੇ। ਮੁੱਲ ਵੀਰ ਕਹਿੰਦਾ ਵੀ ਵੱਧ ਕਰ ਦਿੱਤੀ, ਲੈਣ ਦੇਣ ਵਾਲਾ ਹੀ ਮੰਗਿਆ। ਕੱਦ ਵਾਲੀ ਵਹਿੜਾ, ਮੁੱਠੀ ਵਾਲਾ ਨਿਖੜਵਾ ਥਣ, ਮਾਂਗਰ ਬੱਚਾ ਨਾ ਵੀਰੇ? ਮਾਂਗਰ ਦੋਸਤੋ ਬੱਚਾ।
ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਜੀ?
ਗੋਬਿੰਦਪੁਰਾ ਜੀ।
ਪਿੰਡ ਗੋਬਿੰਦਪੁਰਾ। ਜਿਹੜੀ ਆ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੋਈ ਹੈ?
ਚੌਥਾ ਸੂਈ।
ਚੌਥਾ ਸੂਆ। ਕਿੰਨਾ ਦੁੱਧ ਹਾਜ਼ਰ ਹੁਣ?
ਸੋਲਾਂ ਕਿਲੋ।
ਸੋਲਾਂ ਕਿਲੋ, ਪਿੰਡ ਗੋਬਿੰਦਪੁਰਾ। ਤੇ ਮੋਬਾਈਲ ਨੰਬਰ?
ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ।
ਸੱਤਰ ਜ਼ੀਰੋ ਤਰਾਨਵੇਂ ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ।
ਤੇਈ ਨੌ ਸੌ ਉੱਨੀ।
ਖੋਲ ਕੇ ਗੇੜਾ ਦਵਾਈ, ਤੋਰੇ ਪੁੱਖ ਬਾਬਾਂ ਨੂੰ ਚੈੱਕ ਕਰਵਾ ਦੀ ਦੋਸਤੋ। ਚੌਥਾ ਸੂਆ ਮੰਨ ਲਿਓ, ਪੰਜਵਾਂ ਮੰਨ ਲਿਓ। ਘਰ ਦੀ ਹੈ ਕਿ ਵੀਰੇ ਵਪਾਰ ਦਾ ਕੰਮ ਹੈ? ਦੋਸਤੋ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਵੀਰਾਂ ਦਾ। ਮੂਹਰੇ ਮੰਗਰ ਦਾ ਹਵਾਨਾ, ਨਿਖੜਵਾ ਥਣ, ਮਾਂਗਰ ਬੱਚਾ ਦੋਸਤੋ ਕੱਟਾ ਹੈਗਾ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਵੀਰੇ? ਅੱਠ ਦਿਨ ਸੂਈ ਨੂੰ ਹੋ ਗਏ। ਤੇ ਲੈਣ ਦੇ ਨਾਲ ਮੁੱਲ ਕੀ ਹੈਗਾ?
ਇੱਕ ਚਾਲੀ ਹੈ।
ਜੈਸ ਨੂੰ ਹੋ ਕਿੰਨੇ ਦੀ ਜਾਊ?
ਇੱਕ ਪੈਂਤੀ ਦੀ ਹੋ ਜੂਗੀ।
ਇੱਕ ਵੀਹ ਦੀ ਹੋ ਜੂਗੀ?
ਨਹੀਂ ਹੁੰਦੀ।
ਹੋਣੀ ਨਹੀਂ ਦੋਸਤੋ। ਇੱਕ ਲੱਖ ਚਾਲੀ ਹਜ਼ਾਰ ਡਿਮਾਂਡ ਕੀਤੀ ਵੀਰ ਕਹਿੰਦਾ ਵੀ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇ ਦਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਓ। ਮੱਝ ਧਨੌਲਾ ਮੰਡੀ 'ਚ ਆਈ ਹੈ, ਵਿਜ਼ਿਟ ਕਰਕੇ ਧਾਰਾਂ ਮਾਰ ਕੇ ਚੰਗੀ ਤਰ੍ਹਾਂ ਨਿਰਖ ਪਰਖ ਨਾਲ ਖਰੀਦਦਾਰੀ ਕਰ ਸਕਦੇ ਹੋਗੇ। ਪਿੰਡ ਵੀਰਾਂ ਦਾ ਗੋਬਿੰਦਪੁਰਾ। ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦੇ ਵੀਰੇ, ਕਿੰਨਾ ਮੋਬਾਈਲ ਨੰਬਰ ਹੈ?
ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ।
ਸੱਤਰ ਜ਼ੀਰੋ ਤਰਾਨਵੇਂ ਤੇਈ ਨੌ ਸੌ ਉੱਨੀ। ਤਾਂ ਇੱਕ ਬੂਰੀ ਝੋਟੀ ਦੀ ਲੈ ਕੇ ਦਿੰਦੇ ਹਾਂ ਡਿਟੇਲ, ਘਰੇਲੂ ਵੀਰਾਂ ਦੀ ਮੱਝ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਦਾ। ਕੀ ਨਾਮ ਵੀਰੇ ਆਪਣਾ?
ਹਰਭਜਨ ਸਿੰਘ।
ਹਰਭਜਨ ਸਿੰਘ। ਘਰੇਲੂ ਮੱਝ ਆ ਕਿ ਵਪਾਰ ਦਾ ਕੰਮ ਹੈ? ਵਪਾਰ ਦਾ ਕੰਮ ਹੈ। ਤੇ ਜਿਹੜੀ ਆਪਾਂ ਸਕਰੀਨ ਤੇ ਝੋਟੀ ਦੇਖਣੇ ਬੂਰੀ, ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਦੂਜਾ ਜੀ।
ਦੂਜਾ ਸੂਆ। ਕਿੰਨਾ ਦੁੱਧ ਹਾਜ਼ਰ?
ਦੁੱਧ ਗਿਆਰਾਂ ਲੀਟਰ।
ਦੁੱਧ ਗਿਆਰਾਂ ਕਿਲੋ। ਖੋਲ ਕੇ ਵੀਰੇ ਗੇੜਾ ਦੁਬਾਰੇ, ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਮਾਂਗਰ ਬੱਚਾ ਕੀ ਹੈ? ਮਾਂਗਰ ਦੋਸਤੋ ਕੱਟਾ, ਗੋਲ ਸਿੰਗ, ਦਰਮਿਆਨਾ ਮੀਡੀਅਮ ਸਾਈਜ਼ ਚ ਕੱਦ ਹੈਗਾ, ਥਣ ਹਵਾਨੇ ਦੀ ਝੋਟੀ ਸਾਫ। ਦਸ ਕੁ ਕਿਲੋ ਦੁੱਧ ਦਾ ਅੰਦਾਜ਼ਾ ਮੰਨ ਸਕਦੇ ਹੋ ਤੁਸੀਂ, ਦਸ ਕੁ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਝੋਟੀ ਨੂੰ ਦੇ ਦੇਣਾ। ਸੀਲ ਸੰਤ ਠੰਡੇ ਸੁਭਾਅ ਵਾਲੀ ਝੋਟੀ ਹੈ। ਡਿਮਾਂਡ ਵਾਜਬ ਜੀ ਵੀਡੀਓ ਦੇ ਵਿੱਚ ਕਰਵਾ ਦਿਆਂਗੇ। ਮੋੜ ਲੈ ਵੀਰੇ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਹਰਭਜਨ ਨਾਲ ਜ਼ਰੂਰ ਕੰਟੈਕਟ ਕਰ ਲਓ। ਮੋਬਾਈਲ ਨੰਬਰ ਕਿੰਨਾ ਵੀਰੇ?
ਅਠਾਨਵੇਂ ਪੰਜ ਸੌ ਸਤਵੰਜਾ ਜੀ।
ਨਵੇਂ ਪੰਜ ਸੌ ਸਤਵੰਜਾ ਅਠਾਨਵੇਂ ਪੰਜ ਸੌ ਸਤਵੰਜਾ ਇੱਕੀ ਇੱਕੀ ਇੱਕ ਸੌ ਬਵੰਜਾ।
ਇੱਕੀ ਇੱਕ ਸੌ ਬਵੰਜਾ। ਇੱਕ ਸੌ ਬਵੰਜਾ ਜੀ।
ਪਿੰਡ ਪਿੰਡ ਆਤਲਾ, ਜ਼ਿਲ੍ਹਾ ਪੈ ਜਾਂਦਾ ਮਾਨਸਾ।
ਪਿੰਡ ਆਤਲਾ ਕਲਾਂ ਜੀ, ਮਾਨਸਾ ਜੀ।
ਤੇ ਲੈਣ ਦੇਣ ਵਾਲੀ ਡਿਮਾਂਡ ਕੀ ਹੈ ਇਹਦੀ?
ਇਹ ਪੂਰੇ ਪਹਾਨ ਆ ਪਚਾਸੀ ਹਜ਼ਾਰ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਦੋਸਤੋ ਵੀਰ ਕਹਿੰਦਾ ਮੱਝ ਦੇ ਦਿਆਂਗੇ, ਮੁੱਲ ਪਚਾਨਵੇਂ ਹਜ਼ਾਰ ਹੈ। ਜੇ ਕਿਸੇ ਮੇਰੇ ਵੀਰ ਨੇ ਦਰਮਿਆਨੇ ਮੁੱਲ ਮੁੱਲ ਵਾਲੀ ਮੱਝ ਲੈਣੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਦੋਸਤੋ ਇੱਕ ਬੂਰੀ ਮੱਝ ਚੰਗੇ ਦੁੱਧ ਵਾਲੀ ਦਿਖਾਉਣ ਜਾ ਰਹੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ ਆਪਣਾ।
ਪਿੰਡ ਬਾਜੇ ਵਾਲਾ ਜੀ, ਮਾਨਸਾ ਜ਼ਿਲ੍ਹਾ।
ਪਿੰਡ ਬਾਜੇ ਵਾਲਾ, ਜ਼ਿਲ੍ਹਾ ਮਾਨਸਾ। ਤੇ ਮੋਬਾਈਲ ਨੰਬਰ ਕਿੰਨਾ?
ਸੱਤਰ ਇੱਕ ਸੌ ਉਣੰਜਾ।
ਉੱਚੀ ਬੋਲ ਮਾੜਾ। ਅਠੱਤਰ ਅਠੱਤਰ ਇੱਕ ਸੌ ਉਣੰਜਾ ਇਕਵੰਜਾ ਤਿੰਨ ਸੌ ਅੱਠ, ਪਿੰਡ ਬਾਜੇ ਵਾਲਾ।
ਅਠੱਤਰ ਇੱਕ ਸੌ ਉਣੰਜਾ ਇਕਵੰਜਾ ਤਿੰਨ ਸੌ ਅੱਠ।
ਤੇ ਜਿਹੜੀ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੋਈ ਹੈ? ਤੀਜਾ ਸੂਆ ਸੂਈ ਹੋਈ ਹੈ ਦੋਸਤੋ। ਚੰਗਾ ਕੱਦ ਕਾਠ, ਥਣ ਹਵਾਨੇ ਦੀ ਬਿਲਕੁਲ ਸਾਫ, ਚਵਾਈ ਦੀ ਬੋਲੀ ਹੈ ਵੀਰੇ, ਪੱਕਾ ਬੂਰਾ ਰੰਗ ਆ ਦੋਸਤੋ, ਸੂਆ ਤੀਜਾ। ਵਪਾਰ ਦਾ ਕੰਮ ਆਪਣਾ ਦੋਸਤੋ, ਵੀਰਾਂ ਦਾ ਵਪਾਰ ਦਾ ਕੰਮ ਆ, ਕੋਈ ਝੂਠ ਤਪਾਣ ਨਹੀਂ ਮਾਰਨਾ ਵੀਰੇ। ਖੁੱਲ ਕੇ ਗੇੜਾ ਦਵਾ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ, ਇੱਕ ਵਾਰ ਦੁਬਾਰੇ ਵੀ ਬੋਲ ਦਿਆਂਗੇ। ਥਣ ਹਵਾਨੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ, ਮਾਂਗਰ ਪੂਰੇ ਬੂਰੇ ਰੰਗ 'ਚ ਪੱਕਾ ਬੱਚਾ ਹੈਗਾ। ਤੋਰੇ ਤਾਰੇ ਦੀ ਵੀ ਮੱਝ ਬਿਲਕੁਲ ਸਾਫ਼ ਆ।
ਆਮ ਦਰਮਿਆਨਾ ਮੀਡੀਅਮ ਸਾਈਜ਼ ਜਿਵੇਂ ਕੱਦ ਹੁੰਦਾ ਮੱਝਾਂ ਦਾ, ਓਡਾ ਕੱਦ ਆ, ਕੋਈ ਛੋਟੀ ਨਹੀਂ ਹੈਗੀ। ਚੰਗੀ ਸਮੀ ਪਲੀ ਹੈ, ਜਾਤ ਬਰੀਡ ਵਾਲੀ, ਪੱਕਾ ਬੂਰਾ ਰੰਗ ਹੈ, ਥਣ ਹਵਾਨੇ ਦੀ ਬਿਲਕੁਲ ਸਾਫ਼ ਹੈ। ਕਿੰਨੀ ਕੁ ਡਿਮਾਂਡ ਕਰਦਾ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ।
ਕਿੰਨੇ ਪੈਸੇ ਮੰਗਦਾ ਇਹਦੇ? ਹੈ ਕਿਹੜਾ ਗਿਆਨੀ? ਆਓ ਬਾਈ, ਉਰੇ ਆ ਯਾਰ।
ਇਹਦਾ ਇੱਕ ਸੱਠ।
ਇੱਕ ਸੱਠ ਤੇ ਲੈਣ ਦੇਣ ਕਿੰਨੇ ਦੀ ਹੋ ਜੂਗੀ?
ਐਂ ਦੇ ਦੇ ਡੇਢ ਦੀ।
ਡੇਢ ਦੀ ਹੋ ਜੂਗੀ। ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦਿਓ।
ਅਠੱਤਰ ਇੱਕ ਸੌ ਉਣੰਜਾ ਇਕਵੰਜਾ ਤਿੰਨ ਸੌ ਅੱਠ।
ਅਠੱਤਰ ਇੱਕ ਸੌ ਉਣੰਜਾ ਇਕਵੰਜਾ ਤਿੰਨ ਸੌ ਅੱਠ, ਪਿੰਡ ਬਾਜੇ ਵਾਲਾ। ਦੋਸਤੋ, ਇੱਕ ਗੱਭਣ ਮੱਝ ਦੀ ਹੋਰ ਲੈ ਕੇ ਦਿੰਦੇ ਆ ਡਿਟੇਲ। ਚੰਗੀ ਮੱਝ ਆ ਦੋਸਤੋ ਵੀਰ ਤੋਂ, ਸੂਣ ਚ ਡੰਗ ਦਿਹਾੜੀ ਦਾ ਸਮਾਂ ਬਾਕੀ ਹੈ ਮੱਝ ਦਾ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਦਾ ਪੁੱਛ ਕੇ ਦੱਸ ਦਿਆਂਗੇ। ਸਤਿ ਸ੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦੇ ਵੀਰੇ।
ਨਾਮ ਸੰਦੀਪ ਸਿੰਘ, ਪਿੰਡ ਕਾਨੇਗੇ ਬਾਈ।
ਨਾਮ ਸੰਦੀਪ, ਪਿੰਡ ਕਾਨੇਗੇ। ਤੋਰ ਦੇ ਵੀਰੇ। ਦੋਸਤੋ, ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਆ ਤਾਂ ਵੀਰ ਸੰਦੀਪ ਨਾਲ ਜ਼ਰੂਰ ਕੰਟੈਕਟ ਕਰ ਲਿਓ। ਥਣ ਹਵਾਨੇ ਦੀ ਬਿਲਕੁਲ ਸਾਫ਼, ਵੱਡਾ ਕੱਦ ਕਾਠ, ਝੋਲੀ ਝਾਲੀ ਦੀ ਵੀ ਮੱਝ ਬਿਲਕੁਲ ਸਾਫ਼। ਕਿੰਨਾ ਸਮਾਂ ਰਹਿੰਦਾ ਵੀਰੇ ਦਾ?
ਬਸ ਬਈ ਦੋ ਚਾਰ ਦਿਨ ਲੈ ਜੂਗੇ।
ਦੋ ਚਾਰ ਦਿਨ ਲੈ ਜੂਗੀ। ਕਿਹੜਾ ਪਿੰਡ ਹੈ?
ਪਿੰਡ ਕਾਨੇਗੇ।
ਪਿੰਡ ਕਾਨੇ ਕੇ। ਮੋਬਾਈਲ ਨੰਬਰ
ਪਚਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਸਤਾਨਵੇਂ
ਅੱਠ ਸੌ ਉੱਨੀ ਪਚਾਨਵੇਂ ਦੋ ਪੱਚੀ।
ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਦੋ ਸੌ ਪੱਚੀ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਦੂਜੇ ਸੂਏ ਕੱਢਿਆ ਨੇ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਕਿਲੋ ਦੁੱਧ ਕੱਢਿਆ। ਜੇ ਕੋਈ ਆਪਣੇ ਨਾਲ ਵੀਰ ਸੌਦਾ ਕਰਦਾ, ਘਰੇ ਸਵਾ ਕੇ ਦੇ ਦੇਂਗੇ?
ਹਾਂ ਹਾਂ ਬਈ, ਹਾਂ, ਸਵਾ ਕੇ।
ਦੋਸਤੋ, ਜੇ ਕੋਈ ਵੀਰ ਕਹਿੰਦਾ ਆਪਣੇ ਨਾਲ ਸੌਦਾ ਕਰਦਾ, ਘਰੇ ਸਵਾ ਕੇ ਦੇ ਦੇਂਗੇ। ਤੋਰ ਦੇ ਵੀਰੇ ਲੰਮੀ। ਦੋਸਤੋ, ਵੱਡਾ ਕੱਦ ਕਾਠ, ਦੋ ਲੱਖ ਤੇ ਵੀਹ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ। ਦੂਜੇ ਸੂਏ ਦਾ ਦੁੱਧ ਪੰਦਰਾਂ ਕਿਲੋ, ਚੰਗਾ ਸੈਨਿਕ ਸਕੋਰ, ਪਿੱਠ ਪੁੜੇ ਦੀ ਬਣਤਰ ਵੀ ਚੰਗੀ ਆ। ਵੱਡੀ ਗੱਲ ਇੱਕ ਹੋਰ ਦੱਸ ਦੇ ਦੋਸਤੋ, ਸੀਲ ਸੰਤ ਠੰਡੇ ਸੁਭਾਅ ਵਾਲੀ ਮੱਝ ਹੈਗੀ। ਬੰਨਿਆ ਵੀਰੇ। ਦੋਸਤੋ, ਇੱਕ ਸੂਈ ਹੋਈ ਮੱਝ ਦੀ ਹੋਰ ਲੈ ਕੇ ਦਿੰਦੇ ਆ ਡਿਟੇਲ, ਬਾਜ ਜਾਂ ਰੇਟ ਕਰਵਾ ਦਾਂਗੇ ਵੀ ਤੋਂ ਵੀਡੀਓ ਦੇ ਵਿੱਚ ਹੀ। ਤੇ ਵੀਰੇ, ਪਹਿਲੇ ਨਾ ਜਿਹੜੀ ਪਹਿਲਾਂ ਤੋਰ ਕੇ ਦਿਖਾਈ, ਉਹ ਕਿੰਨੇ ਦੀ ਹੋ ਜੂਗੀ?
ਉਹ ਇੱਕ ਅੱਸੀ ਦੇ ਬਈ ਮੁੱਲ ਦੋ
ਇੱਕ ਲੱਖ ਅੱਸੀ ਹਜ਼ਾਰ ਦੀ। ਤੇ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਦੋ ਸੌ ਪੱਚੀ।
ਪਚਾਨਵੇਂ ਦੋ ਸੌ ਪੱਚੀ।
ਜਿਹੜੀ ਆਹ ਸਕਰੀਨ ਤੇ ਮੱਝ ਦੇ ਕਿੰਨੇ ਕਹਿਮਾ ਸੂਆ? ਦੂਜਾ ਸੂਆ ਸੂਈ ਹੋਈ ਹੈ। ਤੇ ਮੁੱਲ ਕੀ ਕੀਤਾ ਇਹਦਾ?
ਇਹਦਾ ਹੈਗਾ ਇੱਕ ਚਾਲੀ।
ਮੁੱਲ ਇੱਕ ਚਾਲੀ, ਲੈਣ ਦੇਣ ਜਮਾ ਜੱਸ ਨੂੰ
ਬਸ ਪੰਜ ਛੱਡ ਦਾਂਗੇ ਬਈ।
ਪੰਜ ਛੱਡ ਦਿਆਂਗੇ। ਇੱਕ ਲੱਖ ਤੇ ਚਾਲੀ ਹਜ਼ਾਰ ਦੋਸਤੋ ਇਹਦੀ ਡਿਮਾਂਡ ਕੀਤੀ ਹੈ, ਪੰਜ ਹਜ਼ਾਰ ਛੱਡ ਦਿਆਂਗੇ। ਵੀਰ ਕਹਿੰਦਾ ਵੀ ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਦੇ ਦਾਂਗੇ। ਬਾਕੀ ਮੁੱਲ ਤੁਸੀਂ ਲਾਉਣਾ ਦੋਸਤੋ, ਚਾਹੇ ਪੰਜ ਲਾਓ ਚਾਹੇ ਪੰਜਾਹ ਲਾਓ, ਮਾਲਕ ਵੀਰ ਦੁਬਾਰਾ ਮੰਗੀ ਗਈ ਡਿਮਾਂਡ ਹੈਗੀ। ਇਹ ਵੀ ਆਪਣੀ ਹੋਈ ਹੈ? ਇਹ ਵੀ ਆਪਣੀ ਹੈ ਵੀਰ ਕਹਿੰਦਾ ਦੋਸਤੋ। ਤੇ ਦੋਸਤੋ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਬੱਚਾ ਕੀ ਇਹਦੇ ਮਗਰ ਵੀਰੇ? ਕੱਟਾ ਕਿਹਦੇ ਮਗਰ? ਕੱਟਾ ਦੋਸਤੋ ਇਹਦੇ ਮਗਰ। ਝੋਟੀ ਇਹ ਵੀ ਚੰਗੀ, ਦੁੱਧ ਦਸ ਬਾਰਾਂ ਕਿਲੋ ਬੜੇ ਆਰਾਮਦਾਰੀ ਨਾਲ ਦੇ ਦੂਗੀ। ਤੇ ਇੱਕ ਹੋਰ ਚੰਗੀ ਝੋਟੀ ਦੀ ਲੈ ਕੇ ਦਿੰਦੇ ਆ ਡਿਟੇਲ। ਵੀਰੇ, ਆ ਵੀ ਤੋਰ ਦੇ ਖੋਲ ਕੇ, ਇਹਦੀ ਕੀ ਡਿਟੇਲ ਆ ਵੀਰੇ? ਪਹਿਲਾ ਸੂਆ, ਮਗਰ ਬੱਚਾ ਕਿਹਦਾ ਮਗਰ ਦੋਸਤੋ? ਇਹਦੇ ਮਗਰ ਕੱਟੀ ਆ। ਦੁੱਧ ਕਿੰਨਾ ਹਾਜ਼ਰ ਹੁਣ?
ਤਾਂ ਹੈਗਾ ਵੀ ਚੌਦਾਂ ਕਿਲੋ।
ਦੁੱਧ ਹੁਣ ਚੌਦਾਂ ਕਿਲੋ। ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਤੇ ਮੁੱਲ ਮੁੱਲ ਦੋਸਤੋ ਦਾ ਦੋ ਲੱਖ ਤੇ ਵੀਹ ਹਜ਼ਾਰ। ਚੰਗੀ ਕੱਟੀ ਹੈ, ਸ਼ੋਅ ਕੁਆਲਿਟੀ ਦੀ ਕੱਟੀ। ਹਵਾਨਾ ਦੇਖੋ ਮੂਹਰੇ ਮੰਗਦਾ, ਕੱਲਾ ਕੱਲਾ ਨਿਖੜਮਾ ਥਣ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਮੋਬਾਈਲ ਨੰਬਰ, ਜਿਹੜੀ ਇਹ ਝੋਟੀ ਹੈ ਉਹਦਾ ਮੋਬਾਈਲ ਨੰਬਰ ਹੈਗਾ ਪੰਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਇਹ ਉਹ ਵੀਰ ਦੀ ਹੈ ਝੋਟੀ। ਮੋਬਾਈਲ ਨੰਬਰ ਉਹਦਾ ਕਿੰਨਾ ਹੈਗਾ? ਪੰਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਦੋਸਤੋ, ਪਿੰਡ ਹੈਗਾ ਇਹ ਧੌਲਾ ਜਿਹੜੇ ਵੀਰ ਦੀ ਝੋਟੀ ਹੈ, ਜ਼ਿਲ੍ਹਾ ਹੈਗਾ ਬਰਨਾਲਾ। ਚੰਗਾ ਕੱਦ ਕਾਠ, ਮਾਂਗਰ ਕੱਟੀ ਦੋਸਤੋ। ਇੱਧਰ ਜਾ ਕੇ ਆਓ ਜੀ।